ਮੈਂ ਜਥੇਦਾਰ ਅਵਤਾਰ singh ਹਿੱਤ, ਸਾਰ ਪਰਮਜੀਤ singh ਰਾਣਾ ਔਰ ਦਿੱਲੀ ਕਮੇਟੀ ਦੇ ਹੋਰ ਮੈਂਬਰ ਸਾਹਿਬਾਨ ਅਸੀਂ ਡੀਸੀਪੀ ਸਾਹਿਬ ਕੋਲ ਆਏ ਸੀਗੇ, ਜਿਹੜਾ ਦੋ ਵਾਰਦਾਤਾਂ ਇਸ ਇਲਾਕੇ 'ਚ ਹੋਈਆਂ। ਇੱਕ ਵਾਰਦਾਤ ਹੋਈ ਕਿ ਜਿਹੜੇ ਬੱਚੇ ਦੇ ਕੇਸ ਕਤਲ ਕੀਤੇ ਗਏ ਨੇ, ਦੂਜੀ ਵਾਰਦਾਤ ਹੋਈ ਕਿ ਇੱਕ sikh ਦੀ ਪਗੜੀ ਉਛਾਲੀ ਗਈ ਹੈ। ਜਿਹੜੀ ਪਗੜੀ ਵਾਲਾ ਮਸਲਾ ਸੀਗਾ, ਉਹਦੇ 'ਚ ਜਿਹੜੇ ਦੋਵੇਂ ਜੋਸ਼ੀ ਦੋਸ਼ੀ ਸੀਗੇ, ਉਹਨਾਂ ਦੋਵਾਂ ਨੂੰ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਬੱਚੇ ਵਾਲੀ ਜਿਹੜੀ ਅ, ਹਾਦਸਾ ਹੋਇਆ, ਉਹਦੇ ਵਿੱਚ ਅਸੀਂ ਬੱਚੇ ਦੇ ਫਾਦਰ ਨੂੰ ਮਿਲੇ ਹਾਂ ਔਰ ਬੱਚੇ ਦੇ ਫਾਦਰ ਨੇ ਕਿਹਾ ਕਿ ਮੈਂ ਸੈਟੀਸਫਾਈਡ ਹਾਂ ਜੋ ਇਨਵੈਸਟੀਗੇਸ਼ਨ ਹੁੰਦੀ ਪਈ ਹੈ ਔਰ ਮੈਨੂੰ ਕਿਸੇ ਕਿਸਮ ਦਾ ਪ੍ਰੈਸ਼ਰ ਨਹੀਂ ਦਿੱਤਾ ਜਾ ਰਿਹਾ। ਜਿਨ੍ਹਾਂ ਦਾ ਅਸੀਂ ਨਾਂ ਲੈ ਰਹੇ ਹਾਂ, ਉਹਨਾਂ ਦੀ ਇਨਵੈਸਟੀਗੇਸ਼ਨ ਉਹ ਕਰਦੇ ਪਏ ਨੇ। ਔਰ ਡੀਸੀਪੀ ਸਾਹਿਬ ਨੇ ਕਿਹਾ ਕਿ ਸਾਨੂੰ ਉਮੀਦ ਹੈ ਅਸੀਂ ਅੱਜ ਜਾਂ ਕੱਲ੍ਹ ਤੱਕ ਇਸ ਕੇਸ ਦੀ ਜੜ੍ਹ ਤੱਕ ਪਹੁੰਚ ਜਾਵਾਂਗੇ। ਔਰ ਅ, ਜਿੱਥੋਂ ਤੱਕ ਦਿੱਲੀ ਗੁਰਦੁਆਰਾ ਕਮੇਟੀ ਦਾ ਤਾਲੁਕ ਹੈ, ਅਸੀਂ ਬੱਚੇ ਦੀ ਪਰਿਵਾਰ ਨੂੰ ਆਖਿਆ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਔਰ ਹਰ ਕਿਸਮ ਦੇ ਪ੍ਰੈਸ਼ਰ ਪੁਲਿਸ ਤੇ ਜ਼ਰੂਰ ਰੱਖਾਂਗੇ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਠੀਕ ਹੋ ਗਿਆ।
ਪਹਿਲੇ ਕੇਸ ਵਿੱਚ ਮੁੰਡੇ ਫੜੇ ਗਏ।